ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਹਾਂ ਜੀਕੇ ਕੁਐਸਚਨਸ ਔਨ ਰਾਜਨੀਤੀ ਸ਼ਾਸਤਰ, political science. ਸਵਾਲ ਪਹਿਲਾ, ਭਾਰਤੀ ਸੰਵਿਧਾਨ ਨੂੰ ਬਣਨ ਵਿੱਚ ਕਿੰਨਾ ਸਮਾਂ ਲੱਗਾ? ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ। ਸਵਾਲ ਦੂਜਾ, ਭਾਰਤ ਦੇ ਸੰਵਿਧਾਨ ਦਾ ਪਿਤਾ, Father of the Indian Constitution, ਕਿਸ ਨੂੰ ਕਿਹਾ ਜਾਂਦਾ ਹੈ? ਡਾਕਟਰ ਭੀਮ ਰਾਓ ਅੰਬੇਡਕਰ। ਸਵਾਲ ਤੀਜਾ, ਭਾਰਤ ਦਾ ਸੰਵਿਧਾਨ ਕਦੋਂ ਲਾਗੂ ਕੀਤਾ ਗਿਆ? ਛੱਬੀ ਜਨਵਰੀ ਉੱਨੀ ਸੌ ਪੰਜਾਹ ਵਿੱਚ। ਸਵਾਲ ਚੌਥਾ, ਭਾਰਤ ਦੇ ਪਹਿਲੇ ਰਾਸ਼ਟਰਪਤੀ ਕੌਣ ਸਨ? ਡਾਕਟਰ ਰਾਜਿੰਦਰ ਪ੍ਰਸਾਦ। ਸਵਾਲ ਪੰਜਵਾਂ, ਰਾਸ਼ਟਰਪਤੀ ਬਣਨ ਲਈ ਘੱਟੋ-ਘੱਟ ਉਮਰ ਕਿੰਨੀ ਹੋਣੀ ਚਾਹੀਦੀ ਹੈ? ਪੈਂਤੀ ਸਾਲ। ਸਵਾਲ ਛੇਵਾਂ, ਸੰਵਿਧਾਨ ਦੇ ਕਿਹੜੇ ਅਨੁਛੇਦ, ਆਰਟੀਕਲ ਵਿੱਚ ਸੰਵਿਧਾਨ ਸੋਧ ਦੀ ਪ੍ਰਕਿਰਿਆ ਦਾ ਵਰਣਨ ਹੈ? ਅਨੁਛੇਦ ਤਿੰਨ ਸੌ ਅਠਾਹਠ। ਸਵਾਲ ਸੱਤਵਾਂ, ਕਿਹੜੇ ਸੰਵਿਧਾਨ ਸੋਧ ਦੁਆਰਾ ਵੋਟ ਪਾਉਣ ਦੀ ਉਮਰ ਇੱਕੀ ਤੋਂ ਘਟਾ ਕੇ ਅਠਾਰਾਂ ਸਾਲ ਕਰ ਦਿੱਤੀ ਗਈ? ਇਕਾਹਠਵੀਂ ਸੋਧ। ਸਵਾਲ ਅੱਠਵਾਂ, ਸੰਵਿਧਾਨ ਸਭਾ ਦੀ ਪਹਿਲੀ ਬੈਠਕ ਕਦੋਂ ਹੋਈ ਸੀ? ਨੌਂ ਦਸੰਬਰ ਉੱਨੀ ਸੌ ਛਿਆਲੀ ਵਿੱਚ। ਸਵਾਲ ਨੌਵਾਂ, ਗਿਆਰਾਂ ਦਸੰਬਰ ਉੱਨੀ ਸੌ ਛਿਆਲੀ ਨੂੰ ਕਿਸ ਨੂੰ ਸੰਵਿਧਾਨ ਸਭਾ ਦਾ ਸਥਾਈ ਚੇਅਰਮੈਨ ਚੁਣਿਆ ਗਿਆ? ਡਾਕਟਰ ਰਾਜਿੰਦਰ ਪ੍ਰਸਾਦ। ਸਵਾਲ ਦਸਵਾਂ, ਕਿਸ ਸੰਵਿਧਾਨ ਸੋਧ ਰਾਹੀਂ ਪ੍ਰਸਤਾਵਨਾ ਵਿੱਚ ਸਮਾਜਵਾਦੀ, ਧਰਮ ਨਿਰਪੱਖ ਅਤੇ ਅਖੰਡਤਾ ਸ਼ਬਦ ਜੋੜੇ ਗਏ?
ਬਿਆਲੀਵੀਂ ਸੋਧ। ਸਵਾਲ ਗਿਆਰ੍ਹਵਾਂ, ਪੰਚਾਇਤੀ ਰਾਜ ਨੂੰ ਕਿਹੜੀ ਸੰਵਿਧਾਨ ਸੋਧ ਰਾਹੀਂ ਜੋੜਿਆ ਗਿਆ? ਤਿਹੱਤਰਵੀਂ ਸੋਧ। ਪ੍ਰਸ਼ਨ ਬਾਰ੍ਹਵਾਂ, ਕਿਸ ਸੰਵਿਧਾਨ ਸੋਧ ਦੁਆਰਾ ਦਲ ਬਦਲੀ ਤੇ ਰੋਕ ਲਗਾਈ ਗਈ? ਬਵੰਜਵੀਂ ਸੋਧ।